ਮੋਦੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ। Punjab ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਰਾਜਾ ਵੜਿੰਗ ਦੀ ਕੋਠੀ ਦੇ ਸਾਹਮਣੇ।
ਹਾਂਜੀ।
ਕੀ ਕਾਰਨ ਹੈ, ਕਿਉਂ ਲਗਾਉਣਾ ਪਿਆ ਤੁਹਾਨੂੰ, ਕਿਉਂ, ਕੀ ਕੀ ਮਜਬੂਰੀ ਹੈ ਕਿਸਾਨਾਂ ਦੀ ਜਿਹੜਾ ਕਿ ਧਰਨਾ ਲਾਉਣਾ ਪਿਆ?
ਪਹਿਲਾਂ ਮੈਂ ਤੁਹਾਨੂੰ ਦੱਸਦਾ ਜੀ, ਧੰਨਵਾਦ ਆ ਤੁਹਾਡਾ ਜਿਹੜੇ ਸਾਡੀ ਇੱਥੇ ਆਵਾਜ਼ ਨੂੰ ਤਾਂ ਉਠਾਉਣ ਆਏ ਹੋ। ਅਤੇ ਉਸ ਤੋਂ ਬਾਅਦ ਜਿਹੜਾ ਝੋਨਾ ਸਾਡਾ ਹੈ, ਉਹ ਹੁਣ ਜੇ 10 ਦਿਨ ਨਾ ਵਿਕਿਆ ਅਤੇ ਸਾਡੇ ਤਾਂ ਉੱਥੇ ਭਾਰ ਲੱਗ ਜਾਣੀ ਮੰਡੀਆਂ ਦੇ ਵਿੱਚ, ਅਤੇ ਝੋਨੇ ਦਾ ਅੱਗੇ ਨਹੀਂ ਵਿਕਦੇ, ਇਕੱਠੇ ਹੋ ਜਾਣ ਅਤੇ ਮੁੜ ਕੇ ਆਂਦੇ ਕਰੋਨਾ ਜੀ, ਤੁਸੀਂ ਪਿਛਾਂਹ ਭੱਜ ਜਾਓ ਹੈਂ, ਅਤੇ ਉੱਥੇ ਇਕੱਠੇ ਵੀ ਨਹੀਂ ਹੋਣ ਦਿੰਦੇ ਸਾਨੂੰ, ਟਾਲੀਆਂ ਲਾਉਣ ਦਿੰਦੇ, ਪਰਚੀ ਕਟਾਓ, ਫਲਾਨਾ ਕਟਾਓ। ਇਹ 11 ਤਰੀਕ ਤੱਕ ਜਾ ਵੜਿਆ ਤਾਂ ਫਿਰ ਪਰਚੀਆਂ ਕਟਾਉਂਦੇ ਹੀ ਰਹਿ ਜਾਂਗੇ, ਝੋਨੇ ਦਾ ਕੀ ਕਰਨਾ ਨਾ। ਫਿਰ ਉਹ 5 ਦਿਨ ਉਹ ਆਪ ਨਹੀਂ ਆਉਂਦੇ ਗੇ ਜਿਹੜੇ ਝੋਨਾ ਖਰੀਦ ਕਰਨ ਵਾਲੇ ਆ।
ਇਹ ਕੁਝ ਕਿਸਾਨਾਂ ਦਾ ਜਿਹੜਾ ਝੋਨਾ ਪਛੇਤਾ ਹੈ, ਇਹਦੇ ਤਿੱਕਰ ਹਰਾ ਖੜਾ ਹੈ, ਉਹਦੇ ਬਾਰੇ ਕੀ ਕਹਿਣਾ?
ਹਾਂਜੀ। ਨਹੀਂ, ਉਹਦਾ ਫਿਰ ਐਡੀ ਛੇਤੀ ਕਿਉਂ ਲਾਉਣਾ? ਉਹ ਤੇ ਪਛੇਤਾ ਦਾ ਪਛੇਤਾ ਲਾਉਣਾ, ਜਿਹੜਾ 1509 ਵਿਕੀ ਜਾਂਦਾ, ਜਿਹੜਾ ਹੁਣ ਪਹਿਲਾਂ ਝੋਨੇ ਲੱਗੇ ਆ, ਉਹ ਝੋਨੇ ਦਾ ਹੁਣ ਲੈਣੇ ਚਾਹੀਦੇ ਉਹਨਾਂ ਨੂੰ। ਫਿਰ ਜੇ ਮਗਰ ਨੂੰ ਟੋਕਰ ਪੁੱਛਾ ਪਛੇਤਾ ਜਾਂ ਬਾਸਪਤੀ ਹੈ, ਉਹਦਾ ਇਹਨਾਂ ਨੇ ਲੈਣਾ ਸਰਕਾਰ ਨੇ, ਉਹਦਾ ਪ੍ਰਾਈਵੇਟ ਹੈ, ਅਤੇ ਉਹ ਜੇ ਹੁਣ ਇਹ ਵਿਕੂਗਾ ਤਾਂ ਫੇਰ ਹੀ ਦੂਜੇ ਵਿਕਣਗੇ।
ਮੇਰਾ ਨਾਮ ਜਸਵਿੰਦਰ ਸਿੰਘ ਝਵੇਰਵਾਲੀਆ, ਮੈਂ ਕਿਰਤੀ ਕਿਸਾਨ ਯੂਨੀਅਨ ਦਾ ਸੂਬਾ ਕਮੇਟੀ ਮੈਂਬਰ ਹਾਂ।
ਜਸਵਿੰਦਰ ਜੀ, ਕੀ ਕਹਿਣਾ ਚਾਹੋਗੇ, ਟਰਾਂਸਪੋਰਟ ਮੰਤਰੀ ਦੇ ਘਰ ਦਾ ਘਿਰਾਓ ਕੀਤਾ ਗਿਆ ਤੁਹਾਡੇ ਵੱਲੋਂ ਅੱਜ?
ਹਾਂ, ਸਭ ਤੋਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਦੇਖੋ, ਜਿਹੜਾ ਇਹ ਕੇਂਦਰ ਸਰਕਾਰ ਨੇ ਫੈਸਲਾ ਲਿਆ ਕਿ 10 ਦਿਨ ਜਿਹੜੀ ਖਰੀਦ ਲੇਟ ਹੋਊਗੀ, ਇਹਦਾ ਨਿਰੋਲ ਕਾਰਨ, ਇੱਕੋ ਇੱਕ ਕਾਰਨ ਜਿਹੜਾ ਹੈਗਾ ਉਹ ਹੈ ਵੀ ਕਿਸਾਨਾਂ ਨੂੰ ਖੱਜਲ ਖੁਆਰ ਕਰਨਾ, ਹੋਰ ਇਹਦਾ ਕੋਈ ਕਾਰਨ ਨਹੀਂ ਹੈਗਾ। ਕਿਉਂਕਿ ਹਰ ਸਾਲ ਸਗੋਂ 2009 ਤੋਂ ਪਹਿਲਾਂ ਤਾਂ 25 ਸਤੰਬਰ ਤੋਂ ਝੋਨਾ ਵਿਕਣਾ ਸ਼ੁਰੂ ਹੁੰਦਾ ਸੀਗਾ। ਫਿਰ ਉਹ ਤੋਂ ਬਾਅਦ 2009 ਤੋਂ ਬਾਅਦ ਜਿਹੜਾ ਐਕਟ ਪਾਸ ਹੋ ਗਿਆ ਕਿ 10 ਜੂਨ ਤੱਕ ਝੋਨਾ ਉਹ ਤੋਂ ਪਹਿਲਾਂ ਨਹੀਂ ਲਾਉਣਾ, ਤਾਂ 1 ਅਕਤੂਬਰ ਤੋਂ ਵਿਕਦਾ ਰਿਹਾ। ਪਹਿਲੀ ਵਾਰ ਇਹਨਾਂ ਨੇ ਇਸ ਕੀਤਾ ਕਿ ਜਿਹੜਾ ਹੈਗਾ ਇਹ ਕਾਨੂੰਨ, ਕਾਲੇ ਕਾਨੂੰਨ ਜਿਹੜੇ ਲੈ ਕੇ ਆਏ ਹੈਗੇ, ਉਹਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਖੱਜਲ ਖੁਆਰ ਕਿਸਾਨ ਹੋਣ ਤੇ ਪ੍ਰਾਈਵੇਟ ਵਪਾਰੀ ਜਿਹੜੇ ਹੈ ਖਰੀਦਣ। 10 ਅਕਤੂਬਰ ਤੱਕ ਜਿਹੜੀਆਂ punjab ਦੀਆਂ ਮੰਡੀਆਂ ਹੈ, ਉਹਨਾਂ ਵਿੱਚ 22 ਲੱਖ ਟਨ ਝੋਨਾ ਪਹਿਲਾਂ ਆ ਜਾਂਦਾ ਸੀ। ਹੁਣ ਤੁਸੀਂ ਦੇਖੋ ਵੀ 22 ਲੱਖ ਟਨ ਝੋਨਾ 10 ਤਰੀਕ ਤੱਕ ਆ ਜਾਂਦਾ ਸੀ ਅਤੇ 10 ਤਰੀਕ ਤੱਕ ਹੁਣ ਬੈਨ ਲਾਤਾ, ਅਤੇ 10 ਤਰੀਕ ਤੱਕ ਜੇ ਹੁਣ ਝੋਨਾ ਉਹ ਤੋਂ ਬਾਅਦ ਵਿਕਣਾ ਸ਼ੁਰੂ ਹੋਊਗਾ ਤਾਂ ਇਹ ਢੇਰਾਂ ਦੇ ਢੇਰ ਜਿਹੜੇ ਮੰਡੀ ਦੇ ਵਿੱਚ ਝੋਨੇ ਦੇ ਰਹਿਣਗੇ, ਉਹ ਕੌਣ ਖਰੀਦੂਗਾ? ਇਹਦਾ ਮਤਲਬ ਕਿਸਾਨਾਂ ਦੀ ਪੂਰੀ ਖੱਜਲ ਖੁਆਰੀ ਹੋਊਗੀ। ਜਿਹੜਾ ਅੱਜ ਦੇ ਧਰਨੇ ਦੀ ਤੁਸੀਂ ਗੱਲ ਕੀਤੀ ਹੈ ਵੀ ਇੱਥੇ ਕਿਉਂ ਲਾਇਆ, ਇਹ ਸੰਯੁਕਤ ਕਿਸਾਨ ਮੋਰਚੇ ਦਾ ਕੱਲ੍ਹ ਫੈਸਲਾ ਹੋਇਆ ਹੈ ਕਿ ਜਿਹੜੇ ਕਾਂਗਰਸ ਦੇ MLA ਨੇ ਉਹਨਾਂ ਦੇ ਜਿਹੜੇ ਘਰਾਂ ਦੇ ਮੂਹਰੇ ਉਹਨਾਂ ਦਾ ਘਿਰਾਓ ਕਰਨਾ। ਉਹਦਾ ਕਾਰਨ ਕੀ ਹੈ? ਕਾਰਨ ਇਹ ਹੈ ਕਿ ਕੇਂਦਰ ਸਰਕਾਰ ਨੇ ਤਾਂ ਚਲੋ ਕਹਿ ਤਾ FCI ਜਿਹੜੀ ਨਹੀਂ ਖਰੀਦੂਗੀ, ਪਰ ਇਹ ਤੋਂ ਇਲਾਵਾ punjab ਦੀਆਂ ਬਾਈ ਜੀ 4 ਏਜੰਸੀਆਂ ਨੇ, ਪਨਸਪ ਹੈਗੀ ਆ, ਮਾਰਕਫੈੱਡ ਹੈਗੀ ਹੈ ਅਤੇ ਵੇਅਰ ਹਾਊਸ ਹੈਗੀ ਹੈ ਅਤੇ ਪਨਗ੍ਰੇਨ ਹੈਗੀ ਹੈ। ਯਾਨੀ 4 ਏਜੰਸੀਆਂ ਜਿਹੜੀਆਂ ਉਹ ਅਜੇ ਸਾਇਲੈਂਟ ਬੈਠੀਆਂ। punjab ਸਰਕਾਰ ਨੂੰ ਜਿਹੜਾ ਚਾਹੀਦਾ ਹੈਗਾ ਕਿ ਕਿਸਾਨਾਂ ਦੀ ਖੱਜਲ ਖੁਆਰੀ ਨਾ ਕਰਨ, ਇਹ ਜਿਹੜਾ ਹੈਗਾ ਝੋਨਾ ਉਹ ਤੁਰੰਤ ਜਿਵੇਂ ਅੱਗੇ 1 ਤਰੀਕ ਤੋਂ ਖਰੀਦਦੇ ਸੀ ਉਹ ਖਰੀਦਣਾ ਸ਼ੁਰੂ ਕਰਨ। ਅਤੇ ਜਿਹੜਾ ਸਾਡਾ ਇਹ ਪ੍ਰੋਗਰਾਮ ਹੈਗਾ ਇਹ ਲਗਾਤਾਰ ਘਿਰਾਓ ਜਿਹੜਾ ਹੈਗਾ ਚੱਲੂਗਾ। ਕਦੋਂ ਤੱਕ? ਜਦੋਂ ਤੱਕ ਸਰਕਾਰ ਜਿਹੜਾ ਹੈਗਾ ਫੈਸਲਾ ਇਹ ਨਹੀਂ ਲੈਂਦੀ ਕਿ ਝੋਨਾ ਜਿਹੜਾ ਹੈਗਾ ਉਹ ਵਿਕਣਾ ਜਿੰਨਾ ਚਿਰ ਸ਼ੁਰੂ ਨਹੀਂ ਹੁੰਦਾ ਉਹਨਾਂ ਚਿਰ ਘਿਰਾਓ ਜਾਰੀ ਰਹੂਗਾ।
punjab ਦੇ ਮੁੱਖ ਮੰਤਰੀ ਚੰਨੀ ਜੀ ਗਏ ਸੀ ਇਸੇ ਫੈਸਲੇ ਨੂੰ ਲੈ ਕੇ ਪ੍ਰਧਾਨ ਮੰਤਰੀ ਨੂੰ ਮਿਲਣ, ਉਹਨਾਂ ਨੇ ਕੋਈ ਤੁਹਾਨੂੰ ਕੋਈ ਮਤਲਬ ਕਿ ਆ ਕੇ ਕੋਈ ਵਿਸ਼ਵਾਸ ਦਵਾਇਆ ਵੀ ਅਸੀਂ ਸ਼ੁਰੂ ਛੇਤੀ?
ਹਾਂਜੀ ਹਾਂਜੀ, ਦੇਖੋ ਜੀ, ਉਹ ਚੰਨੀ ਸਾਹਿਬ ਗਏ ਸੀ ਪਹਿਲਾਂ, ਕੈਪਟਨ ਵੀ ਇੱਦਾਂ ਦੀਆਂ ਗੱਲਾਂ ਕਰਦੇ ਹੁੰਦੇ ਸੀ। ਅਸੀਂ ਤਾਂ ਇਹ ਸਾਡਾ ਮੰਨਣਾ ਹੈਗਾ ਕਿ ਜਿਹੜੇ ਕੇਂਦਰ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ ਹੈ ਖੇਤੀ ਵਿਰੁੱਧ, ਇਹ ਸਾਰੀਆਂ ਪੋਲੀਟੀਕਲ ਪਾਰਟੀਆਂ, ਚਾਹੇ ਉਹ ਕਾਂਗਰਸ, ਅੱਜ ਅਸੀਂ ਧਰਨਾ ਦੇ ਰਹੇ ਹਾਂ, ਇਹ ਕਾਲੇ ਕਾਨੂੰਨ ਪਹਿਲਾਂ ਕਾਂਗਰਸ ਹੀ ਲੈ ਕੇ ਆਈ ਸੀਗੀ। ਇਸ ਕਰਕੇ ਹੁਣ ਮੋਦੀ ਸਰਕਾਰ ਉਹਨਾਂ ਨੂੰ ਲਾਗੂ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈਗਾ। ਇਸ ਗੱਲ 'ਤੇ ਸਾਰੀ ਪੋਲੀਟੀਕਲ ਪਾਰਟੀਆਂ ਇੱਕ ਨੇ। ਚੰਨੀ ਸਾਹਿਬ ਨੂੰ ਇਹ ਚਾਹੀਦਾ ਹੈਗਾ ਵੀ ਚਲੋ ਕੇਂਦਰ ਸਰਕਾਰ ਨਾਲ ਉਹਨਾਂ ਨੂੰ ਵੀ ਕਹਿਣ, ਉਹਨਾਂ 'ਤੇ ਦਬਾਅ ਬਣਾਉਣ ਆਪਣਾ, ਪਰ ਨਾਲ ਦੀ ਨਾਲ ਜਿਹੜਾ ਹੈਗਾ ਉਹਨਾਂ ਨੂੰ ਕਾਹਦੀ ਦੇਰੀ ਹੈਗੀ ਹੈ? ਇਹ ਤਾਂ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ, ਉਹਨਾਂ ਦਾ ਅਧਿਕਾਰ ਹੈ, ਉਹ ਅੱਜ ਤੋਂ ਹੀ ਸ਼ੁਰੂ ਕਰਨੀ ਚਾਹੀਦੀ ਸੀ ਕੱਲ੍ਹ ਤੋਂ ਉਹਨਾਂ ਨੂੰ। ਇਸ ਕਰਕੇ ਸਾਰੇ ਇਸ ਗੱਲ 'ਤੇ ਰਲੇ ਹੋਏ ਨੇ, ਕਾਲੇ ਕਾਨੂੰਨ ਲਾਗੂ ਕਰਾਉਣਾ ਚਾਹੁੰਦੇ ਨੇ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਸਾਰੀਆਂ ਪੋਲੀਟੀਕਲ ਪਾਰਟੀਆਂ ਦਾ ਏਜੰਡਾ ਹੈਗਾ, ਇਹਦੇ 'ਚ ਕੋਈ ਸਾਨੂੰ ਡਾਊਟ ਨਹੀਂ ਹੈਗਾ। ਹਾਂਜੀ,
ਇਹ ਧਰਨੇ ਦੇ ਨਾਲ ਰਿਲੇਸ਼ ਹੈ?
ਦੇਖੋ ਜੀ, ਉਗਰਾਹਾਂ ਬਾਰੇ ਤੁਸੀਂ ਸਾਰੇ ਜਾਣਦੇ ਹੋਗੇ, ਉਹ ਸੰਯੁਕਤ ਕਿਸਾਨ ਮੋਰਚੇ ਦਾ ਹਿੱਸਾ ਹੈਗਾ ਉਹ, ਪਰ ਉਹ ਤਾਲਮੇਲ ਮੇ ਐਕਸ਼ਨ ਕਰਦਾ ਹੈਗਾ। ਉਹ ਮਤਲਬ ਜਿਹੜਾ 32 punjab ਦੀਆਂ ਜਥੇਬੰਦੀਆਂ ਜਿਹੜੇ ਐਕਸ਼ਨ ਕਰਦੀਆਂ, ਉਹ ਉਹਨਾਂ ਤੋਂ ਵੱਖਰਾ ਆਪਣਾ ਪ੍ਰੋਗਰਾਮ ਜਿਹੜਾ ਹੈਗਾ ਉਹ ਕਰਦਾ ਹੈਗਾ। ਹੁਣ ਵੀ ਸ਼ਾਇਦ ਉਹਨਾਂ ਨੇ ਕੀਤਾ ਹੋਊਗਾ, ਮੈਨੂੰ ਇਹਦੇ ਬਾਰੇ ਗਿਆਨ ਨਹੀਂ ਹੈਗਾ, ਲੇਕਿਨ ਉਹ 32 ਜਥੇਬੰਦੀਆਂ ਦੇ ਪ੍ਰੋਗਰਾਮ ਦੇ ਵਿੱਚ ਇਕੱਠ ਇੱਕ ਸ਼ਾਮਲ ਨਹੀਂ ਹੁੰਦੇ ਹੈਗੇ ਉਹਨਾਂ ਦੇ।
ਇਹ ਤਾਂ ਜਿਹੜੀ ਕਾਲ ਆਈ ਸੀਗੀ ਕਿ ਰਾਜੋਵਾਲ ਤੇ ਡੱਲੇਵਾਲ ਸਾਹਿਬ ਵੱਲੋਂ ਆਈ ਸੀ ਰਾਤ ਕਾਲ, ਜਿਹੜੀ ਉਹਨਾਂ ਨੇ ਲਾਈਵ ਹੋ ਕੇ ਦੱਸਿਆ ਸੀਗਾ ਵੀ ਭਾਈ ਕੱਲ੍ਹ ਨੂੰ ਘਿਰਾਓ ਕਰਨਾ। ਪਹਿਲਾਂ ਤੁਸੀਂ DC office ਦਾ ਘਿਰਾਓ ਕਰਨਾ ਸੀਗਾ, ਲੇਕਿਨ ਉਹਨਾਂ ਨੇ ਫੈਸਲਾ ਬਦਲ ਕੇ ਤੁਹਾਨੂੰ ਇਸ ਪਾਸੇ ਲਾਤਾ, ਕੀ ਕਹਿਣਾ ਚਾਹੁੰਦੇ?
ਹਾਂਜੀ, ਨਹੀਂ ਭਾਜੀ, ਇੱਦਾਂ ਨਹੀਂ ਸੀ। ਇਹ ਜਿਹੜਾ ਕੱਲ੍ਹ ਮੀਟਿੰਗ ਹੋਈ ਸੀ, ਜਿਹੜੀ 9 ਮੈਂਬਰੀ ਇੱਕ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਕਮੇਟੀ ਬਣੀ ਹੈ 9 ਮੈਂਬਰੀ, ਜਿਹਦੇ 'ਚ ਉਗਰਾਹਾਂ ਵੀ ਸ਼ਾਮਲ ਹੈਗਾ, ਬਾਕੀ ਹੋਰ ਜਿਹੜੇ 8 ਸਾਥੀ ਨੇ ਹੈਗੇ, ਉਹਨਾਂ ਵੱਲੋਂ ਜਿਹੜੀ ਹੈਗੀ ਆ ਕੱਲ੍ਹ ਮੀਟਿੰਗ ਕਰਕੇ ਫੈਸਲਾ ਲਿਆ ਗਿਆ ਸੀ। ਪਹਿਲਾ ਫੈਸਲਾ ਇਹ ਲਿਆ ਗਿਆ ਸੀ ਕਿ ਜਿਹੜੇ ਧਰਨੇ ਨੇ ਉਹ DC ਦਫ਼ਤਰਾਂ 'ਤੇ ਲਾਉਣੇ ਆ। ਫਿਰ ਜਦੋਂ ਪਤਾ ਲੱਗਿਆ ਕਿ ਛੁੱਟੀ ਹੈਗੀ ਹੈ, 2 ਤਰੀਕ ਦੀ ਛੁੱਟੀ ਹੈ, 3 ਦੀ ਛੁੱਟੀ ਹੈ, ਸੰਡੇ ਆ ਜਾਣਾ ਕੱਲ੍ਹ ਨੂੰ, ਇਸ ਕਰਕੇ ਫਿਰ ਉਸ ਤੋਂ ਬਾਅਦ ਫਿਰ ਇਹ ਪ੍ਰੋਗਰਾਮ ਚੇਂਜ ਕਰਕੇ ਵੀ ਜਿੰਨੇ ਕਾਂਗਰਸ ਦੇ MLA ਨੇ ਉਹਨਾਂ ਦੇ ਘਰ ਦਾ ਘਿਰਾਓ ਕਰੋ, ਉਹਨਾਂ 'ਤੇ ਦਬਾਅ ਬਣਾਓ। ਇਸ ਕਰਕੇ ਅੱਜ ਅਸੀਂ ਇਹ ਧਰਨਾ ਔਰ ਦਿਨ ਰਾਤ ਦਾ ਧਰਨਾ ਸ਼ੁਰੂ ਕਰ।
ਪ੍ਰਧਾਨ ਜੀ, ਮਤਲਬ ਕਿ ਜਿਹੜਾ ਹੈਗਾ ਅੱਜ ਤੁਸੀਂ ਰਾਜੇ ਦੀ ਕੋਠੀ ਨੂੰ ਘੇਰਿਆ, ਕੀ ਮਕਸਦ ਹੈ ਤੁਹਾਡਾ ਤੇ ਕੀ ਚਾਹੀਦਾ?
ਜਿਹੜੀ ਝੋਨੇ ਦੀ ਖਰੀਦ ਇਹ ਲਗਭਗ 30, 40, 50 ਸਾਲ ਤੋਂ ਜਿਹੜੀ ਖਰੀਦ ਪਹਿਲੀ ਤਰੀਕ ਤੋਂ ਹੁੰਦੀ ਰਹੀ, ਅਕਤੂਬਰ ਤੋਂ। ਪਰੰਤੂ ਜਿਹੜਾ ਇਸ ਵਾਰੀ ਕੀਤਾ ਗਿਆ, ਜੇਕਰ ਕੇਂਦਰ ਸਰਕਾਰ ਉਹਨੂੰ ਡਿਲੇ ਕਰ ਦਿੰਦੀ, ਵੱਖਰੀ ਗੱਲ ਹੈ, ਉਹ ਵੱਖਰਾ ਵਿਸ਼ਾ। ਪਰ punjab ਸਰਕਾਰ ਦੀਆਂ ਜਿਹੜੀਆਂ ਜਿੰਨੀਆਂ ਏਜੰਸੀਆਂ ਨੇ, punjab ਸਰਕਾਰ ਤਾਂ ਉਹਨਾਂ ਨੂੰ ਹਦਾਇਤਾਂ ਜਾਰੀ ਕਰੇ ਨਾ ਵੀ ਪਹਿਲੀ ਤਰੀਕ ਤੋਂ ਖਰੀਦ ਸ਼ੁਰੂ ਹੋਣੀ ਚਾਹੀਦੀ। ਜਿੰਨੇ ਚਿਰ ਨੂੰ ਇਹ ਝੋਨੇ ਦੀ ਖਰੀਦ ਸ਼ੁਰੂ ਹੋਣੀ ਹੈ, ਅੱਗੇ 15 ਲੱਖ ਮੀਟਰ ਤੱਕ ਝੋਨਾ ਵੈਸੇ ਹੀ ਵਿਕ ਜਾਂਦਾ ਸੀ 19 ਤਰੀਕ ਤੱਕ, ਤੇ ਜੇ ਓਨਾ ਚਿਰ ਉਹ ਝੋਨਾ ਨਾ ਵਿਕਿਆ ਤੇ ਫਿਰ ਮੰਡੀਆਂ ਦੀ ਕੀ ਦੁਰਦਸ਼ਾ ਹੋਊਗੀ ਸਾਡੀ, ਇਹ ਮਾਮਲਾ।
ਇੰਨਾ ਲੇਟ ਜਿਹੜਾ ਧਰਨਾ ਪ੍ਰਦਰਸ਼ਨ ਆ, ਸਵੇਰ 10 ਵਜੇ ਦਾ ਟਾਈਮ ਦਿੱਤਾ ਗਿਆ ਸੀ ਵੀ ਹਰੇਕ ਕਾਂਗਰਸੀ ਐਮਐਲਏ ਦਾ ਜਾਂ ਮੰਤਰੀ ਦਾ ਘਰ ਦਾ ਘਿਰਾਓ ਕਰਕੇ ਉੱਥੇ ਧਰਨਾ ਪ੍ਰਦਰਸ਼ਨ ਕੀਤਾ ਜਾਊ, ਕੀ ਕਾਰਨ ਕੀ ਹੈ?
ਤੁਹਾਡੇ ਵੱਲੋਂ ਲੇਟ ਕਿਉਂ ਕੀਤਾ ਗਿਆ ਜੀ?
ਸਾਡੇ ਵੱਲੋਂ ਲੇਟ ਨਾ ਤਾਂ ਅਸੀਂ ਲੇਟ ਕੀਤਾ ਜੀ ਤੇ ਨਾ ਲੇਟ ਆਏ ਹਾਂ, ਪਰ ਟੈਸਟ ਦਾ ਕੋਈ ਸਮਾਂ ਨਹੀਂ ਹੁੰਦਾ, ਜਦੋਂ ਮਰਜ਼ੀ ਕੋਈ ਕਰਨਾ ਚਾਹੇ ਕਰ ਸਕਦਾ। ਕੋਈ ਸਮਾਂ ਸੀਮਤ ਤੇ ਕੋਈ ਕੰਮ ਨਹੀਂ ਜਿਹੜਾ ਉਹ ਨਹੀਂ ਹੋ ਸਕਦਾ। ਤੁਸੀਂ ਪਹਿਲਾਂ ਸਰਕਾਰਾਂ ਵਾਲੀ ਵੇਖ ਲਓ ਵੀ ਸਰਕਾਰਾਂ ਸਮੇਂ 'ਤੇ ਸੀਮਤ ਤੇ ਕੀ ਕੰਮ ਕਰਦੀਆਂ। ਇਸ ਕਰਕੇ ਅਸੀਂ ਇਸ ਬੇਨਤੀ ਨੂੰ ਕਰਦੇ ਹਾਂ ਵੀ ਜਿਹੜਾ ਸਮੇਂ ਦਾ ਜਿਹਦਾ ਟਾਈਮ ਹੈ, ਟਾਈਮ ਅੰਦੋਲਨ ਦਾ, ਸੰਘਰਸ਼ ਦਾ ਕੋਈ ਟਾਈਮ ਨਹੀਂ, ਸਾਨੂੰ ਰਾਤ ਨੂੰ 12 ਵਜੇ ਵੀ ਕਰਨਾ ਪੈ ਸਕਦਾ।
ਉਹ ਤਾਂ ਕੋਈ ਐਮਰਜੈਂਸੀ ਹੋਊ ਤਾਂ ਤਦ ਹੀ ਕਰੋਗੇ ਨਾ?
ਤਦ ਹੀ ਕਰੋਗੇ, ਲੇਕਿਨ ਇੱਥੇ ਤਾਂ ਸਮਾਂ ਨਿਰਧਾਰਤ ਸੀ ਸਵੇਰੇ 10 ਵਜੇ ਤੋਂ ਲੈ ਕੇ ਅਣਮਿੱਥੇ ਸਮੇਂ ਲਈ ਹੜਤਾਲ ਜਾਂ ਕਹਿ ਸਕਦੇ ਹਾਂ ਧਰਨਾ ਪ੍ਰਦਰਸ਼ਨ ਸ਼ੁਰੂ ਹੋਏਗਾ, ਲੇਕਿਨ ਤੁਹਾਡਾ ਇੰਨਾ ਲੇਟ।
10 ਵਜੇ ਦਾ ਦਿੱਤਾ ਗਿਆ ਸੀਗਾ, ਪਰ
ਲੇਟ ਆਏ। ਅਸੀਂ ਅੱਗੇ ਵੀ ਪ੍ਰੋਟੈਸਟ ਜਿਹੜਾ ਜਿੰਨਾ ਪ੍ਰੋਟੈਸਟ ਵੀ ਕੀਤਾ, ਜਿੰਨਾ ਇਸ ਅੰਦੋਲਨ ਨੂੰ ਛੱਡ ਕੇ ਉਦੋਂ ਪਹਿਲਾਂ ਵੀ ਕੀਤਾ, ਕਿਤੇ ਵੀ ਪ੍ਰੋਗਰਾਮ ਦਿੱਤਾ, ਪੂਰਾ ਸਿਰ ਕੱਢ ਪ੍ਰੋਗਰਾਮ ਦੇਵਾਂਗੇ, ਪੂਰਾ ਗਿਣਤੀ ਵਿੱਚ ਪੂਰੀ ਤਹਿ ਦਿਲੋਂ ਜਿਹੜਾ ਜ਼ੋਰ ਲਾ ਕੇ ਧਰਨੇ ਤੇ ਲੋਕਾਂ ਨੂੰ ਲੈ ਕੇ ਆਵਾਂਗੇ ਔਰ ਆਪਦੀ ਜਿਹੜੀ ਮੰਗ ਉਹ ਮਨਾ ਕੇ ਜਾਵਾਂਗੇ।
ਪਹਿਲਾਂ ਮੀਟਿੰਗ ਵੀ ਕੀ ਹੋਈ ਹੈ ਤੁਹਾਡੀ ਕੋਈ ਕਿਸਾਨ ਜਥੇਬੰਦੀਆਂ ਦੀ ਮਹਾਂ ਸਿੰਘ ਵਾਲੇ ਦੇ?
ਉਹ ਤਾਂ ਜਿਵੇਂ ਪਿਛਲੀ 27 ਤਰੀਕ ਦੀ ਮਾਮਲਾ ਸੀ, ਉਹਦੇ ਵਿੱਚ ਜਿਹੜੀ ਉਹ ਸਮੀਖਿਆ ਆਈ ਵਾਰੀ 2 ਦਿਨ ਧਰਨੇ ਤੋਂ ਬਾਅਦ ਮੀਟਿੰਗ ਹੁੰਦੀ ਹੈ ਵੀ ਉਹਦੇ 'ਤੇ ਕੀ ਗਤੀਵਿਧੀਆਂ ਹੋਈ।
ਇਹ ਧਰਨੇ ਤੋਂ ਪਹਿਲਾਂ ਹੀ ਰੱਖ ਲਈ ਤੁਸੀਂ।
ਇਹ ਧਰਨੇ ਤੋਂ ਬਾਅਦ, ਇਹ ਤਾਂ 27 ਦੇ ਧਰਨੇ ਦੀ ਪ੍ਰਕਿਰਿਆ ਕੀਤੀ ਨਾ, ਅੱਜ ਵਾਲੇ ਦੀ ਤਾਂ ਜਾਂ ਬਾਅਦ ਚ ਕਰਾਂਗੇ।
ਕਿੰਨੇ ਕਿੰਨੇ ਸਮੇਂ ਤੱਕ ਜਿਹੜਾ ਤੁਹਾਡਾ ਚੱਲਦਾ ਰਹੂਗਾ ਪ੍ਰੋਟੈਸਟ ਜਿਹੜਾ?
ਇਹ ਪ੍ਰੋਟੈਸਟ ਜਿੰਨਾ ਚਿਰ ਝੋਨੇ ਦੀ ਖਰੀਦ ਸ਼ੁਰੂ ਨਹੀਂ ਹੁੰਦੀ, ਓਨਾ ਚਿਰ ਜਿਹੜਾ ਹੈ ਪ੍ਰੋਟੈਸਟ ਚੱਲਦਾ ਰਹੂਗਾ, ਦਿਨ ਰਾਤ ਲੱਗੂਗਾ।